ਕਿਹੜੇ ਕੰਮ ਲੱਗੇ ਹੋ ਤੁਸੀਂ ਸਵੇਰੇ ਸਵੇਰੇ? ਕੋਈ ਰੱਬ ਦਾ ਨਾਂ ਲੈ ਲਓ। ਸਤਿ ਸ਼੍ਰੀ ਅਕਾਲ ਜੀ। ਉਹ ਦੇਖੋ ਸਾਹਮਣੇ ਦਮਨ ਹੋ ਰਿਹਾ ਰੈਡੀ। 7:45 ਦਾ ਟਾਈਮ ਹੋ ਗਿਆ ਦਮਨ ਦੇ ਸਕੂਲ ਦਾ, ਟਿਊਸ਼ਨ ਦਾ ਟਾਈਮ। ਤੇ ਦਮਨ ਨੇ ਅੱਜ ਕੀ ਕੀਤਾ ਦੱਸੋ?
ਘਰ ਦੇ ਕੱਪੜੇ ਪਾਏ ਨੇ।
ਅੱਜ ਮਾਰਨਿੰਗ ਵਾਕ ਕਰਕੇ ਆਈ ਹੈ ਇਹ।
ਤੇ ਅੱਜ ਦਮਨ ਕਹਿੰਦੀ ਕਿ ਮੈਂ ਥੱਕ ਗਈ ਆ। ਘਰ ਦੇ ਕੱਪੜੇ ਤਾਂ ਪਾਏ, ਦਮਨ ਕਹਿੰਦੀ ਉਹ ਪੈਂਟ ਨਾ ਮੰਮਾ ਬਹੁਤ ਠੰਡੀ ਲੱਗਦੀ ਹੈ, ਟਾਈਟ ਹੋ ਗਈ ਹੈ। ਤੇ ਅਸੀਂ ਦਮਨ ਨੂੰ ਨਵੀਂ ਵੀ ਨਹੀਂ ਲੈ ਕੇ ਦੇ ਰਹੇ ਕਿਉਂਕਿ ਦਮਨ ਦਾ ਆਹੀ ਸਾਲ ਹੈ 10th 'ਚ, ਅਗਲੇ ਸਾਲ ਦਮਨ ਨੇ ਹੋਰ ਸਕੂਲ 'ਚ ਜਾਣਾ। ਸਾਲ ਕੀ ਹੈ ਸੱਚ? ਦਸੰਬਰ, ਜਨਵਰੀ, ਫਰਵਰੀ।
ਔਰ ਮਹੀਨੇ ਦੋ ਤਿੰਨ ਚਾਰ ਮਹੀਨੇ ਰਹਿ ਗਏ।
ਆ ਜਨਵਰੀ ਚ ਬੰਦ ਹੋ ਜਾਣਾ ਕਲਾਸਾਂ ਇਹਦੀਆਂ, ਕਰਨਗੇ ਘਰੇ ਬਹਿ ਕੇ ਪੜ੍ਹਾਈ ਕਰੋ ਬਸ, ਇੰਨਾ ਹੀ ਹੋਣਾ ਹੁਣ, ਬੋਰਡ ਦੇ ਐਗਜ਼ਾਮ ਨੇ।
ਹਾਂ, ਬਸ ਬਸ ਚਿੱਲ ਵੱਜਣੀ ਫਿਰ, ਪੜ੍ਹਾਈ ਤਾਂ ਘੱਟ ਹੋਣੀ ਹੈ। ਬੇਟਾ ਥੋੜਾ ਦੁੱਧ ਪਾ,
ਟੱਟੂ ਚਿੱਲ ਵੱਜਣੀ ਹੈ, ਚਿੱਲ ਥੋੜੀ ਨਾ ਵੱਜਣੀ ਹੈ,
ਹੋਰ ਕੀ ਵੱਜਣਾ। ਤੇ ਦੋਨੇ ਪਿਓ ਧੀ ਸੈਰ ਕਰਕੇ ਆਏ ਨੇ ਤੇ ਦੋਨੇ ਐ ਬੈਠੇ ਆ ਕੇ ਫੋਨ ਚਲਾ ਰਹੇ।
ਪੜ੍ਹਾਈ ਹੋਣੀ ਹੈ।
ਦਮਨ ਵਿਚਾਰੀ ਰੈਡੀ ਹੋਈ, ਇਹਨਾਂ ਨੇ ਫੋਨ ਤੇ ਜ਼ੋਰ ਲਾ ਰੱਖਿਆ ਕਿ ਅੱਜ ਫੋਨ ਮੇਰਾ ਖੁੱਸ ਗਿਆ।
ਠੀਕ ਹੈ ਨਾ, ਟਨਾਟਨ।
ਓਰੀਓ ਵੀ ਮੁੱਕ ਗਏ ਮੇਰੇ।
ਆ ਲਓ, ਤੁਸੀਂ ਕਹਿੰਦੇ ਇਹਨੂੰ ਮਿੱਠਾ ਨਾ ਦਿਓ, ਸੁਣ ਲਓ ਹੁਣ।
ਬਸ
ਇੱਕ ਅੱਧਾ ਬਿਸਕਿਟ ਤਾਂ ਚੱਲਦਾ ਨਾ, ਚੱਲਦਾ
ਨਹੀਂ ਚੱਲਦਾ ਬਿਲਕੁਲ ਵੀ,
ਦਮਨ ਦਾ ਨਾ ਖਾਸ
ਹੈ।
ਤੇਰੇ ਵਾਸਤੇ ਨਹੀਂ ਚੱਲਦਾ।
ਵਾਈਸ ਪ੍ਰਿੰਸੀਪਲ ਮੈਮ ਦਾ ਫੋਨ ਆਇਆ, ਕਹਿੰਦੇ ਦਮਨ ਦੇ ਨਾ ਫੇਸ ਤੇ ਕਾਫੀ ਸਵੈਲਿੰਗ ਜੀ ਹੈ ਤੇ ਥੋੜ੍ਹਾ ਜਿਹਾ ਇਹਦੀ ਕੇਅਰ ਕਰੋ, ਇਹ ਨਾ ਬਾਹਰ ਦਾ ਬਹੁਤ ਜ਼ਿਆਦਾ ਖਾਣ ਲੱਗ ਪਈ।
ਕਹਿੰਦੇ ਇਹਨੂੰ ਪਾਲਣ ਪੋਸ਼ਣ ਕਰੋ ਕੁੜੀ ਦਾ ਚੰਗੇ ਤਰੀਕੇ ਨਾਲ, ਇਹਨੂੰ ਰੈਸਟ ਕਰਵਾਓ।
ਸਾਰੇ ਜਣੇ ਭਾਈ ਬਾਹਰ ਦਾ ਕੁਛ ਨਾ ਖਾਇਆ ਕਰੋ। ਇਹਦਾ ਲੱਗ ਵੀ ਰਿਹਾ ਸੀ ਸਾਨੂੰ ਥੋੜ੍ਹੇ ਦਿਨਾਂ ਤੋਂ ਕਿ ਇਹ ਥੋੜ੍ਹਾ ਜਿਹਾ ਲੱਗ ਰਹੀ ਹੈ, ਓਵਰਵੇਟ ਹੋ ਰਹੀ ਹੈ। ਤੇ ਹੁਣ ਕੱਲ੍ਹ ਦਾ ਇਹਦਾ ਸਾਰਾ ਕੁਛ ਕਰਤਾ ਸੀ ਬੰਦ, ਸਿਰਫ ਦੁੱਧ ਦੇ ਰਿਹਾ, ਚਾਹ ਵੀ ਬੰਦ, ਉਹ ਵੀ ਲਾਈਟ ਜੇ ਮਿੱਠੇ ਵਾਲਾ।
ਤੇ ਰੋਟੀ ਵੀ ਨਹੀਂ ਖਾਣ ਦਿੰਦੇ, ਕਹਿੰਦੇ ਨਾ ਖਾ ਸਗੋਂ ਛੇਤੀ ਪਤਲੀ ਹੋ ਜਾਏਗੀ।
ਲੈ ਰੋਟੀ ਕਦੋਂ ਇਹਨੂੰ ਮਨਾ ਕੀਤੀ ਦੱਸਿਓ?
ਕਿਹਾ ਸੀ ਮੰਮਾ ਝੂਠ ਨਾ ਬੋਲੋ, ਤੁਸੀਂ ਝੂਠ ਨਾ ਬੋਲੋ, ਤੁਸੀਂ ਕਿਹਾ ਸੀਗਾ।
ਰੋਟੀ ਚੱਲ ਠੀਕ ਹੈ, ਤੁੰਨ ਕੇ ਨਾ ਖਾਓ ਬਸ, ਆਰਾਮ ਨਾਲ ਉਹਨਾਂ ਖਾਓ ਜਿਹੜੀ।
ਹਾਂ, ਰਾਤ ਨੂੰ ਇੱਕ ਅੱਧੀ ਖਾ ਲਓ, ਠੀਕ ਹੈ ਨਾ, ਧਿਆਨ ਰੱਖੋ।
ਚਾਹ ਦੀ ਬਿਲਕੁਲ ਬੰਦ ਕਰ, ਚਾਹ ਨਾਲ ਬਿਸਕੁਟ ਬਿਲਕੁਲ, ਚਾਹ ਵੀ ਬੰਦ ਤੇ ਬਿਸਕੁਟ ਬਿਸਕੁਟ ਸਭ ਬੰਦ।
ਨਹੀਂ ਨਹੀਂ ਨਹੀਂ, ਹੁਣ ਅਗਲੀ ਓਰੀਓ ਬਿਸਕੁਟ ਖਾਂਦੀ ਡਬਲ ਉਹਦੇ ਵਾਲੇ ਕਰੀਮ ਵਾਲੇ।
ਇਹਨੇ ਉੱਥੋਂ ਲਿਆਂਦੀ ਸੀ ਚਾਕਲੇਟਾਂ, ਕਿਵੇਂ ਦੇੜੀ ਇਹਨੇ ਉਹ ਡੱਬਾ ਹੀ ਲਿਆਂਦਾ ਔਰ 2 ਦਿਨ ਚ ਨਿਬੇੜਤਾ ਇਹਨੇ।
ਹਾਂ ਹਾਂ, ਮੈंने ਪੂਰਾ 3 ਦਿਨਾਂ 'ਚ ਹੀ ਪੂਰਾ ਡੱਬਾ ਖਤਮ।
ਗੇੜਾ ਦਿੱਤਾ, ਚੱਲ ਵੀ ਫਰਿੱਜ ਚ।
ਮੈਨੂੰ ਲੱਗਦਾ ਤਾਂ ਉਹਦੇ ਨਾਲ ਹੀ ਹੋਇਆ ਇਹਦਾ ਕੰਮ ਖਰਾਬ, ਚੋਕਲੇਟਾਂ ਨਾਲ ਹੀ ਜ਼ਿਆਦਾ।
ਲੈ ਚਾਕਲੇਟਾਂ ਹੁਣ ਲਈ ਹੈ, ਸਵੈਲਿੰਗ ਕਰਦੀ ਆ ਰਹੀ ਹੈ। ਚਾਕਲੇਟਾਂ ਤੇ ਨਾਮ ਲਾ ਦਿਓ, ਚਾਕਲੇਟਾਂ ਸਗੋਂ ਨਾ ਫੈਟ ਲੂਜ਼ ਕਰਦੀਆਂ ਨੇ।
ਉਦੋਂ ਪਹਿਲਾਂ ਸਾਨੂੰ ਉਦੋਂ ਵੀ ਪਹਿਲਾਂ ਵੀ ਬਰਗਰ ਖਾ ਲਓ, ਕਦੀ ਕੁਝ ਖਾ ਲਓ, ਇਹੋ ਜਿਹੀ ਚੀਜ਼ਾਂ ਖਵਾ ਖਵਾ ਕੇ ਕੰਮ ਖਰਾਬ ਹੋਇਆ।
ਬਸ ਉਹੀ
ਮੈਂ ਕਿੱਥੇ ਖਾਣੀ ਆ?
ਉਹ ਦਮੂ ਦਾ ਭੂਤ ਖਾਂਦਾ। ਬਾਏ ਦਮੜੂ।
ਹਾਏ ਡਿੱਗੀ, ਹਾਏ ਆ ਕੀ ਹੋ ਗਿਆ ਮੇਰੇ ਨਾਲ?
ਓਏ ਦੇਖ, ਡੋਲੂ ਦਾ ਢੱਕਣ ਨਾ ਸਿੱਟ ਦਿਓ ਪੁੱਤ, ਉੱਠ ਜੋ। ਨਹੀਂ ਨਹੀਂ, ਮੇਰੇ ਕੋ ਗਲਤੀ ਨਾਲ ਬੋਲਿਆ ਗਿਆ। ਲਓ ਜੀ, ਆਪਾਂ ਰਾਤ ਹੀ ਕੱਪੜੇ ਧੋਤੇ ਸੀ ਤੇ ਹੁਣ ਆਪਾਂ ਪਾ ਦੇਣੇ ਸੁੱਕਣੇ। ਧੁੱਪ ਨਿਕਲ ਗਈ ਬਾਹਰ ਪੂਰੀ ਫੁੱਲ। ਬਹੁਤ ਸੋਹਣਾ ਮੌਸਮ ਹੋਇਆ ਪਿਆ, ਠੰਡਾ ਠੰਡਾ, ਨਿੱਘਾ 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 ਧੁੱਪੇ ਆ। ਬਾਏ ਬਾਏ ਬਾਏ। ਠੰਡਾ ਗੇਟ,
ਔਖਾ ਹੀ ਹੈ ਯਾਰ, ਉਹ ਕਰੀਮ ਲਾਈ ਹੈ ਨਾ।
ਹਾਂ ਤਿਲਕ ਜਾਂਦਾ।
ਲਓ ਜੀ, ਸੂਰਜ ਦੇਵਤਾ ਜੀ ਆ ਗਏ ਨੇ। ਕੋਈ ਨਾ, ਪਾਏ ਹੋਏ ਨੇ ਕੱਪੜੇ, ਸੁੱਕੀ ਠੰਡ ਪੈ ਰਹੀ ਏ। ਤਰੀਕੇ ਨਾਲ ਨਿਭਾਣੀ ਤੁਸੀਂ ਅੱਜ।
ਕਿਉਂ, ਮੈਂ ਕਾਹਦੀ ਨਿਭਾਉਣੀ ਹੈ?
ਆ ਕੂੜਾ ਕੜਾ ਤੁਸੀਂ ਸੁੱਟਣਾ, ਮੈਂ ਸਬਜ਼ੀ ਬਣਾਉਣ ਲੱਗੀ ਆ।
ਛੱਡਣ ਨੂੰ ਕਿਹੜਾ ਸਮਾਨ ਭਗਾ ਕੇ ਚੱਲ ਬਈ।
ਵਗਾ ਕੇ ਗਲੀ 'ਚ ਥੋੜੀ ਮਾਰਨਾ। ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਗਿਆ, ਆ ਗਿਆ, ਆ ਗਿਆ। ਉਹਨੂੰ ਦੇਤਾ ਉਹਨੂੰ ਇਸ਼ਾਰਾ ਕਰਤਾ ਵੀ ਆ ਜਾ।
ਕੀ ਇਸ਼ਾਰਾ ਕਰਤਾ ਉਹਨੇ? ਇੱਧਰ ਹੀ ਆਉਣਾ ਅੱਜ, ਉਹ ਇੱਧਰੋਂ ਆਇਆ, ਨਹੀਂ ਤੇ ਇੱਧਰੋਂ ਹੁੰਦਾ ਹੁੰਦਾ ਕਈ ਵਾਰੀ। ਇੱਧਰ ਹੀ ਆਊਗਾ ਸਿੱਧਾ। ਸਾਰਾ ਕੂੜਾ ਕੱਟ ਲਿਆਵਾਂ ਅੰਦਰ ਰਸੋਈ ਚੋਂ ਵੀ ਕੱਢ ਕੇ।
ਹਾਂ ਹਾਂ, ਸਾਰਾ ਇਕੱਠਾ ਕਰਕੇ।
3 ਦਿਨ ਆਇਆ ਨਹੀਂ ਕੂੜੇ ਵਾਲਾ, ਕੂੜੇ ਦਾ ਢੇਰ ਲੱਗਿਆ ਪਿਆ ਕਿਉਂਕਿ ਸਰਦੀਆਂ ਕਰਕੇ ਸਬਜ਼ੀਆਂ ਜ਼ਿਆਦਾ ਕੱਟੀਆਂ ਜਾਂਦੀਆਂ ਨੇ।
ਦੇਖ ਲਾ। ਹੂੰ,
ਅੱਜ ਤਾਂ ਐਕਸਰਸਾਈਜ਼ ਕਰ ਕਰ ਦਿਖਾਣੀ ਕਿ ਮੈਂ ਸੈਰ ਕਰਕੇ ਆਇਆ ਵਾਂ। ਵੇਖ ਵੇਖ, ਬੂਟ ਪਿੰਡ ਰਹਿ ਗਏ ਤੁਹਾਡੇ ਸਪੋਰਟਸ ਆ, ਬੂਟ ਪਾ ਕੇ ਸੈਰ ਕਰਨਗੇ। ਵੈਸੇ ਇਹਦੇ ਨਾਲ ਵੀ ਹੋ ਜਾਂਦੀ ਹੈ।
ਇਹ ਵੀ ਠੀਕ ਨੇ।
ਚਲੋ ਬਸ ਆਹ ਉਧਰ ਹੀ ਰੱਖ ਲਓ, ਬਾਹਰ ਹੀ ਲਾ ਦਿਆ ਕਰੋ, ਅੰਦਰ ਫਿਰੀ ਜਾਂਦੇ ਆ ਪਾ ਕੇ। ਲਿਆਵਾਂ ਮੈਂ ਕੂੜਾ ਇਕੱਠਾ ਕਰਕੇ?
ਹਾਂ ਹਾਂ ਹਾਂ, ਅੱਜ ਖੜ ਗਈ ਆ ਕੰਮ। ਹਾਂ, ਆ ਗਏ ਜੀ, ਆ ਗਏ।
ਹਾਂਜੀ, ਆ ਗਏ ਆਫਿਸ ਤੋਂ? ਤੇ ਲਓ ਆਜੋ, ਤੁਹਾਡੇ ਵਾਸਤੇ ਬਹੁਤ ਵੱਡਾ ਸਰਪ੍ਰਾਈਜ਼ ਹੈ। ਇੱਕ ਅੱਖਾਂ ਬੰਦ ਕਰਕੇ ਆਓ, ਪਾਪਾ ਨੂੰ ਸਰਪ੍ਰਾਈਜ਼ ਦਈਏ ਦਮਨ।
ਮੈਨੂੰ ਦੇ ਦਿਓ ਕੋਈ ਚੀਜ਼ੀ, ਦੇ ਦਿਓ ਮੈਨੂੰ।
ਹਾਂ, ਮੇਰੇ ਮੋਢੇ ਤੇ ਹੱਥ ਰੱਖ ਲਓ ਤੇ ਅੱਖਾਂ ਬੰਦ, ਅੱਖਾਂ ਖੋਲਣ, ਚੀਟਿੰਗ ਨਹੀਂ ਕਰਨੀ, ਠੀਕ ਹੈ?
ਹਾਂ, ਨਾ ਮੈਂ ਚੀਟਿੰਗ ਭੋਰਾ ਨਹੀਂ ਕਰਦਾ, ਬਸ ਮੈਨੂੰ ਖਾਣ ਨੂੰ ਚੀਜ਼ੀ ਦੇ ਦੇ ਮੈਨੂੰ।
ਚੀਟਿੰਗ ਨਹੀਂ ਕਰਨੀ। ਲਓ ਜੀ, ਹਾਂ, ਤੁਸੀਂ ਵੀ ਬਣੇ ਰਹੋ ਵਲੌਗ 'ਚ। ਚੀਜੀ ਚੂਜੀ ਨਹੀਂ ਹੈ, ਤੁਹਾਡੇ ਲਈ ਵੀ, ਸਾਰਿਆਂ ਲਈ ਸਰਪ੍ਰਾਈਜ਼ ਆ, ਅਵਤਾਰ ਲਈ ਵੀ ਸਰਪ੍ਰਾਈਜ਼ ਆ, ਠੀਕ ਹੈ?
ਕੀ ਸਰਪ੍ਰਾਈਜ਼ ਹੈ?
ਅੱਖਾਂ ਨਹੀਂ ਖੋਲਣੀਆਂ ਬਸ, ਅੱਖਾਂ ਨਹੀਂ ਖੋਲਣੀਆਂ ਬਿਲਕੁਲ ਵੀ।
ਹਾਂ ਹਾਂ।
ਹਾਂ, ਹੁਣ ਇੱਥੇ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ।
ਹੂੰ
ਦਮਨ ਪਾਪਾ ਨੂੰ ਸਰਪ੍ਰਾਈਜ਼ ਦੇ ਰਹੀ ਬਹੁਤ ਵੱਡਾ, ਠੀਕ ਹੈ?
ਹੂੰ।
ਤੇ ਸਿੱਧੇ ਖੜੇ ਹੋ ਜਾਓ, ਹੁਣ ਤਾਂ ਹੱਥ ਲਾ ਲਓ ਬਸ, ਇੱਥੇ ਹੱਥ ਸਿੱਧੇ ਖੜੇ ਰਹੋ, ਠੀਕ ਹੈ?
ਅੱਛਾ, ਕਿੱਥੇ ਹੱਥ ਲਾਵਾਂ? ਅੱਛਾ।
1 2 3, ਖੋਲੋ ਅੱਖਾਂ।
ਉਹ ਬੱਲੇ, ਚੱਕ ਤੇ ਫੱਟੇ ਤੁਸੀਂ ਲਿਆਤੀ ਨੇਰੀਆਂ।
ਅੱਜ ਬਣਾਈ ਆਪਾਂ ਪੰਜੀਰੀ, ਅਵਤਾਰ ਨੂੰ ਸਰਪ੍ਰਾਈਜ਼ ਦਿੱਤਾ।
ਉਹ ਪੰਜੀਰੀ ਕਾਹਦੀ, ਇਹ ਤਾਂ ਨਿਰਾ ਖੋਆ ਲੱਗਦਾ ਯਾਰ ਇਹ।
ਹੋਰ ਪੰਜੀਰੀ ਖਾ ਕੇ ਦੱਸਿਓ ਫਿਰ ਮੈਨੂੰ ਕਿਵੇਂ ਬਣੀ। ਪਾ ਕੇ ਦੇਵਾਂ?
ਨਾ, ਮੈਨੂੰ ਦੇਖ ਕੇ ਤਾਂ ਬਹੁਤ ਵਧੀਆ ਲੱਗ ਰਿਹਾ। ਇਹ 'ਚ ਹੱਥ ਨੂੰ ਕਿਹਾ ਸੀ, ਉਹ ਚੀਜ਼ਾਂ ਪਾਤੀਆਂ ਕੀ ਭਲਾ?
ਪਾਤਾ, ਪਾਤਾ ਮੈਂ, ਉਹ ਮੈਨੂੰ ਪਤਾ, ਉਹ ਅਸ਼ਵਗੰਧਾ ਤੇ ਉਹ ਮੈਂ ਬਾਹਲਾ ਨਹੀਂ ਪਾਇਆ, ਇੱਕ ਚਮਚ ਪਾਇਆ।
ਅਸ਼ਵਗੰਧਾ ਦੇ ਇੱਕ ਚਮਚ।
ਹਾਂ, ਮੈਂ ਕਿਹਾ ਕਿਤੇ ਜ਼ਿਆਦਾ ਨਾ ਹੋ ਜਾਏ, ਫਿਰ ਪਾ ਲਾਂਗੇ ਆਪਾਂ ਨੈਕਸਟ ਪੰਜੀਰੀ 'ਚ। ਤੁਸੀਂ ਖਾ ਕੇ ਦੱਸੋ ਕਿਵੇਂ ਬਣੀ। ਤੇ ਆਜੋ ਤੁਸੀਂ ਵੀ ਸਾਰੇ ਜਾਣੇ ਟੇਸਟ ਕਰੋ। ਮੈਂ ਅੱਜ ਸਾਰਾ ਦੁਪਹਿਰ ਇਹੀ ਬਣਾਉਂਦੀ ਰਹੀ। ਹੁਣ ਮੇਰਾ ਆ ਜਿਹੜਾ ਲੱਕ ਆ ਨਾ, ਮੇਰੇ ਲੱਕ ਦਾ ਬੁਰਾ ਹਾਲ ਹੋਇਆ ਪਿਆ, ਬੈਠਾ ਨਹੀਂ ਜਾ ਰਿਹਾ।
ਢੂਹਾ ਟੁੱਟ ਗਿਆ ਕਹੋ।
ਹੋਰ ਟੁੱਟਿਆ ਟੁੱਟਿਆ ਤਾਂ ਨਹੀਂ ਕਹਿ ਸਕਦੇ, ਦੁਖਣ ਬੜਾ ਪਿਆ। ਪੰਜੀਰੀ ਦੇਖੋ ਮਾਝੇ ਵਾਲਿਆਂ ਦੀ ਬਣੀ। ਆਪਾਂ ਪੰਜੀਰੀ ਬਣਾਉਣ ਚ, ਖੋਆ ਬਣਾਉਣ ਚ, ਤੇ ਹੋਰ ਕੀ ਹੁੰਦਾ,
ਗਜਰੇਲਾ।
ਗਜਰੇਲਾ, ਜੋ ਵੀ ਹੈਗਾ ਆਪਾਂ ਐਕਸਪਰਟ ਆ। ਮਤਲਬ ਮੈਂ ਘਰ ਦੀ ਵੱਡੀ ਬਜ਼ੁਰਗ ਆ, ਮੈਂ ਹੀ ਸਾਰਾ ਕੁਝ ਬਣਾਉਣਾ, ਪੰਜੀਰੀ, ਖੋਆ, ਜੋ ਵੀ ਹੈਗਾ।
ਫੈਂਟਾਸਟਿਕ।
ਆ ਖਾ ਲਓ ਕੋਲੀ ਭਰ ਕੇ, ਰੋਟੀ ਨਹੀਂ ਮਿਲਣੀ। ਰਾਤ ਨੂੰ ਦੁੱਧ ਨਾਲ ਪੰਜੀਰੀ ਖਾ ਲਿਆ ਕਰੀਏ, ਸਵੇਰੇ ਤੇ ਆਪਾਂ ਡਾਈਟ ਤੇ ਆ, ਹਨਾ?
ਹੂੰ
ਨਹੀਂ, ਰਾਤ ਨੂੰ ਡਾਈਟ ਮੁੱਕ ਜਾਂਦੀ ਹੈ।
ਨਹੀਂ ਨਹੀਂ, ਰਾਤ ਨੂੰ ਦੁੱਧ ਤਾਂ ਪੀਣੇ ਹੀ, ਨਾਲ ਪੰਜੀਰੀ ਦੀ ਕੋਲੀ ਖਾ ਕੇ ਸੌਂ ਗਏ। ਸਵੇਰੇ ਉੱਠ ਕੇ ਕੰਮ ਧੰਦੇ ਕੀਤੇ ਸਾਰਾ ਦਿਨ, ਹਨਾ?
ਹੂੰ
ਘੈਂਟ ਬਣੀ ਨਾ? ਸਾਰਾ ਸਮਾਨ ਮੈਂ ਪੀਸ ਕੇ ਪਾਇਆ, ਦਾਖਾਂ ਵੱਧ ਪਾਈਆਂ।
ਹੂੰ, ਉਹ ਜਾ ਰਹੀ ਹੈ।
ਦਮੂ ਕਹਿੰਦੀ ਸਾਰੀਆਂ ਪਾ ਦੋ, ਅੱਧਾ ਕਿਲੋ ਸਾਰੀਆਂ ਸਾਰੀਆਂ ਪਾ ਦਿੱਤੀਆਂ ਸਾਰੇ।
ਨਾ ਨਾ, ਕੋਈ ਉਹ ਪਨੀਰ ਨਾ ਕਟਿੰਗ ਕਟਿੰਗ ਦੀ ਆਵਾਜ਼ ਆਉਂਦੀ ਹੈ, ਇਹ 'ਚ ਨਹੀਂ ਆ ਰਹੀ।
ਇਹ 'ਚ ਪਤਾ ਕਿਉਂ ਨਹੀਂ ਆ ਰਹੀ? ਉਹ ਖਸਖਸ ਦੀ ਹੁੰਦੀ, ਖਸਖਸ ਵੀ ਮੈਂ ਪੀਸ ਕੇ ਪਾਈ, ਗੂੰਦ ਵੀ ਪੀਸ ਕੇ ਪਾਈ, ਕਮਰਕਸ ਵੀ ਪੀਸੀ ਹੋਈ ਸੀ।
ਮੈਂ ਥੋੜੀ ਸੇਮ ਟੂ ਸੇਮ, ਮੈਂ ਕਹੀ ਵੀਡੀਓ ਬਣਾ ਰਹੀ ਸੀ, ਉਹ ਕੁਝ ਹੋਰ ਬਣਾ ਰਹੇ ਸੀਗੇ, ਸੇਮ ਟੂ ਸੇਮ ਅੱਜ ਉਹੀ ਮੈਂ ਉਹੀ ਗੱਲ ਹੋ ਗਈ, ਘਰੇ ਬਣ ਗਿਆ ਅੱਜ।
ਉਹ ਇੱਕ ਉਹ ਸੀ ਫੁੱਲ ਮਖਾਣੇ ਜਿਹੜੇ ਹੁੰਦੇ, ਉਹ ਵੀ ਮੈਂ ਬਿਲਕੁਲ ਗ੍ਰਾਈਂਡ ਕਰਕੇ ਪਾਏ ਨੇ। ਸਿਰਫ ਆਪਣੇ ਥੋੜੇ ਜਿਹੇ ਕਾਜੂ ਜਿਹੜੇ ਨੇ ਉਹ ਥੋੜੇ ਜਿਹੇ ਦਰਦਰੇ ਰੱਖੇ ਸੀ, ਬਦਾਮ ਥੋੜੇ ਜਿਹੇ ਦਰਦਰੇ ਰੱਖੇ ਸੀ, ਬਾਕੀ ਸਾਰਾ ਸਮਾਨ ਐਨ ਪੂਰਾ ਗ੍ਰਾਈਂਡ ਕਰਕੇ ਪਾਇਆ। ਘੈਂਟ।
ਬਹੁਤ ਵਧੀਆ, ਇਹ ਸਰਪ੍ਰਾਈਜ਼ ਬਹੁਤ ਵਧੀਆ ਰਿਹਾ ਮੇਰੇ ਵਾਸਤੇ।
ਆਹ ਥੱਲੇ ਰੱਖਿਆ ਪਿਆ ਸੀ, ਕਿਹੜੇ ਦਿਨ ਹੋ ਗਏ ਮੈਂ ਲੱਭਣ ਨਹੀਂ, ਮੈਂ ਪਤਾ ਨਹੀਂ ਕਿੱਥੇ ਗਿਆ।
ਆਂਟੀ ਕਹਿੰਦੀ ਲੈ ਕੇ ਜਾਓ, ਕਹਿੰਦੇ ਇੱਥੇ ਪਿਆ ਉਦੋਂ ਦਾ।
ਉਹ ਕੰਧ ਤੇ ਪਿਆ ਸੀ ਸੁੱਕਣੇ ਤੇ ਡਿੱਗ ਗਿਆ, ਹੋਰ ਤਾਂ ਕੀ।
ਹੂੰ
ਬਣਾਵਾਂ ਰੋਟੀ ਹੁਣ।
ਹੂੰ
ਸੂਟ ਆਇਆ ਆਪਣੀ ਭੈਣ ਦਾ ਰੈਡੀ ਹੋ ਕੇ, ਤੇ ਤੂੰ ਪਰੇ ਚੱਕੋ ਲੈਪਟਾਪ ਯਾਰ, ਤੇ ਮੈਂ ਇਹਦੀ ਪੰਜਾਬੀ ਪਹਿਰਾਵੇ ਤੇ ਵੀਡੀਓ ਪਾਵਾਂਗੀ, ਠੀਕ ਹੈ। ਚੈੱਕ ਕਰੋ ਜੀ, ਇਹ ਪਸ਼ਮੀਨੇ 'ਚ ਆਪਾਂ ਜਿਹੜਾ ਸਿਲਕ ਪਸ਼ਮੀਨਾ ਆਇਆ ਸੀ ਨਾ, ਡਬਲ ਟੋਨ ਪਸ਼ਮੀਨਾ, ਉਹਦੇ ਵਿੱਚ ਰੈਡੀ ਕੀਤਾ। ਤੇ ਜਿਹੜਾ ਡਿਜ਼ਾਈਨ ਹੈ ਪਹਿਲਾਂ ਤੁਸੀਂ ਮੇਰੇ ਦੇਖ ਚੁੱਕੇ ਹੋ ਪਾਇਆ, ਕਾਟਨ ਦੇ ਉੱਪਰ ਰੈਡੀ ਕਰਵਾਇਆ ਸੀ, ਤੇ ਉਹਨਾਂ ਨੇ ਵੀ ਸਲਵਾਰ ਦੇ ਉੱਪਰ ਨਹੀਂ ਕਰਵਾਇਆ। ਸੇਮ ਘੇਰਾ ਤੇ ਇੱਧਰ ਦਿੱਤੇ ਨੇ ਬਾਜ਼ੂ, ਠੀਕ ਹੈ। ਤੁਸੀਂ ਬਾਜੂ ਤੇ ਲੈ ਕੇ ਆਉਣਾ ਬਾਜੂ ਤੇ ਲੈ ਆਓ, ਬਾਟਮ ਤੇ ਲੈ ਕੇ ਆਉਣਾ ਬਾਟਮ ਤੇ ਲੈ ਆਓ। ਬੜਾ ਸੋਹਣਾ ਵਰਕ ਹੈ, ਨੀਟ ਐਂਡ ਕਲੀਨ ਵਰਕ ਹੈ।
ਘੇਰਾ
ਇਹ ਘੇਰਾ ਦੇਖ ਤਾਂ ਸਹੀ।
ਤੇ ਉੱਥੇ ਪਹੁੰਚਿਆ ਤੇ
ਪਹੁੰਚਿਆ ਤੇ ਨਹੀਂ ਕਰਵਾਇਆ ਉਹਨਾਂ ਨੇ, ਉਹ ਕਹਿੰਦੇ ਮੈਂ ਪਹੁੰਚਿਆ ਤੇ ਨਹੀਂ ਕਰਵਾਉਣਾ, ਮੈਂ ਸਿਰਫ ਐਂ ਹੀ ਕਰਵਾਉਣਾ, ਬਾਹਾਂ ਤੇ ਹੀ ਕਰਵਾਉਣਾ ਇਕੱਲਾ। ਸਵੇਰੇ ਇਹਨਾਂ ਦਾ ਕੋਰੀ।
ਇਹਨੂੰ ਡਬਲ ਟੋਨ ਕਿਉਂ ਕਹਿੰਦੇ ਨੇ? ਅੱਛਾ, ਪਿੱਛੇ ਡਾਰਕ ਹੈ ਨਾ।
ਹਾਂ, ਥੋੜ੍ਹਾ ਜਿਹਾ ਡਾਰਕ ਹੈ ਤੇ ਜਿਹੜਾ ਸਿੱਧੇ ਪਾਸੇ ਉਹ ਲਾਈਟ ਹੈ। ਚੱਲ ਪੁੱਤ ਰੋਟੀ ਬਣਾਈਏ।
ਪੁੱਠੇ ਪਾਸੇ ਵੀ ਵਰਕ ਕਰਾ ਸਕਦੇ ਹੋ।
ਕਰਵਾ ਸਕਦਾ, ਆਪਣੀ ਚੋਇਸ ਆ। ਹੁਣ ਜਿਹੜੇ ਕਾਫੀ ਪਹਿਲਾਂ ਸੇਲ ਕੀਤੇ ਸੀ ਇਹਦੇ ਨਾਲ ਦੇ ਸੂਟ ਡਬਲ ਟੋਨ 'ਚ, ਉਹਦੇ 'ਚ ਕੁਛ ਕੁ ਸਾਡੀਆਂ ਦੋ ਚਾਰ ਭੈਣਾਂ ਨੇ ਜਿਹੜਾ ਪੁੱਠਾ ਪਾਸਾ ਇਹਦੀ ਸਲਵਾਰ ਬਣਾ ਲਈ ਸੀ ਤੇ ਇਹਦੀ ਸ਼ਰਟ ਬਣਾ ਲਈ ਸੀ। ਕਿਸੇ ਨੇ ਆਹ ਸ਼ਰਟ ਬਣਾ ਲਈ ਸੀ, ਆਹ ਬਾਟਮ ਬਣਾ ਲਈ ਸੀ। ਸਿੱਧੇ ਪਾਸਿਓਂ ਬਾਟਮ ਬਣਾ ਲਈ, ਪੁੱਠੇ ਪਾਸਿਓਂ ਸ਼ਰਟ ਬਣਾ ਲਈ ਸੀ। ਉਹ ਥੋੜ੍ਹੀ ਜਿਹੀ ਕੰਟਰਾਸਟ ਜਿਹਾ ਹੋ ਜਾਂਦਾ ਤੇ ਦੁਪੱਟਾ ਨਾਲ ਇੱਕ ਹੋਰ ਕਲਰ ਦਾ ਕਰਾਇਆ ਸੀ ਨਾਲ। ਚਲੋ ਪੁੱਤ, ਕਰੀਏ ਕੰਮ। ਲਓ ਜੀ, ਦੋ ਸਾਰੇ ਜਣੇ ਵਧਾਈਆਂ ਸਾਨੂੰ। ਸਾਹਮਣੇ ਦੇਖੋ ਜੀ, ਅੱਜ ਅਸੀਂ ਦਮਨ ਨੂੰ ਗਿਫਟ ਦਿੱਤਾ ਹੈ। ਪੂਰੀ ਠੰਡ ਤੇ ਗਿਫਟ ਦਿੱਤਾ ਦਮਨ ਨੂੰ, ਠੰਡ ਵਾਲਾ ਗਿਫਟ ਦਿੱਤਾ ਇਹ। ਦਮਨ ਕਹਿੰਦੀ ਸੀ ਮੇਰੇ ਹੱਥ ਬੜੇ ਠਰਦੇ ਨੇ, ਹੱਥ ਬੜੇ ਠਰਦੇ ਨੇ। ਤਾਂ ਅਸੀਂ ਲੈ ਕੇ ਆਏ ਜੀ ਹੀਟਰ, ਤੇ ਨਾਲ ਹੀ ਇੱਧਰ ਬਾਸੀ ਸਾਹਿਬ ਹੀਟਰ ਸੇਕ ਰਹੇ। ਨਾਲ ਸਾਹਮਣੇ ਦੇਖ ਮਨਦੀਪ, ਰੀਨਾ ਕਲਸੀ ਭੈਣ, ਡੇਲੋ ਵਾਲੀ ਦੀਦੀ, ਸਾਰੇ ਦੇਖੋ, ਨਾਲ ਲੈਪਟਾਪ ਚੱਲ ਰਿਹਾ, ਨਾਲ ਹੀਟਰ ਸੇਕਿਆ। ਦਮਨ ਕਿਵੇਂ ਹੁਣ ਨਿੱਘਾ ਕਮਰਾ? ਹਜੇ ਤੱਕ ਸਾਡੇ ਤੱਕ ਹਵਾ ਪਹੁੰਚੀ ਨਹੀਂ ਹੈਗੀ ਇਹਦੀ, ਹਵਾ ਨਹੀਂ ਮਾਰਦਾ ਇਹ।
ਨਹੀਂ, ਨਿੱਘਾ ਹੋ ਗਿਆ, ਫਰਕ ਪੈ ਗਿਆ, ਫਰਕ ਪੈ ਗਿਆ।
ਹੈਂ, ਫਰਕ ਪੈ ਗਿਆ। ਤੇ ਆਪਾਂ ਬਿਸਤਰੇ ਆਪਣੇ 'ਚ ਪਹੁੰਚ ਚੁੱਕੇ ਹਾਂ ਜੀ।
ਹੂੰ।
ਰੋਟੀ ਪਾਣੀ ਆਪਾਂ ਨੇ ਖਾ ਲਿਆ, ਪੰਜੀਰੀ ਬਣਾ ਲਈ ਆਪਾਂ ਨੇ।
ਸਭ ਕੰਮ ਕਰ ਰਹੇ।
ਇੰਨੀ ਗਰਮੀ ਲੱਗਣ ਲੱਗ ਪਈ ਹੀਟਰ ਨਾਲ, ਇੰਨੀ ਗਰਮੀ ਲੱਗਣ ਲੱਗ ਪਈ, ਇੰਨੀ ਗਰਮੀ ਲੱਗਣ ਲੱਗ ਪਈ, ਤੁਸੀਂ ਦੇਖ ਸਕਦੇ ਮੈਂ ਹਾਫ ਬਾਜੂ ਦੀ ਟੀ-ਸ਼ਰਟ ਪਾ ਰੱਖੀ।
ਹੈ, ਇੰਨੀ ਗਰਮੀ ਲੱਗਣ ਲੱਗ ਪਈ ਹਜੇ ਤੱਕ ਸਾਡਾ ਹੈ।
ਆਹੋ। ਹੁਣੀ ਆਏ ਤੇ ਹੁਣੀ ਗਰਮੀ ਲੱਗਣ ਲੱਗ
ਦਮੂ ਕਹਿ ਰਹੀ ਨਹੀਂ ਵੱਡਾ ਲੈ ਕੇ ਆਉਣਾ ਸੀ। ਵੱਡਾ ਪਹਿਲਾਂ ਅਸੀਂ ਲਿਆਉਣ ਲੱਗੇ ਤੇ ਇਦੋਂ ਵੱਡਾ ਦੇਖਿਆ, ਉਹ ਤਿੰਨ ਤਿੰਨ ਰਾੜਾਂ ਵਾਲਾ ਸੀ ਤੇ ਉਹ ਦੇ ਰਹੇ ਹਨ 2200 ਦਾ ਤੇ ਇਹ ਦਿੱਤਾ 1100 ਦਾ। ਤੇ ਅਸੀਂ ਕਿਹਾ ਕਿ ਜਿੰਨੀ ਕੁ ਸਾਡੀ ਪਹੁੰਚ ਹੈ ਉਨੀ ਕੁ ਅਸੀਂ ਪਹੁੰਚ ਰੱਖਣੀ, ਚਾਦਰ ਤੋਂ ਬਾਹਰ ਨਹੀਂ ਪੈਰ ਪਸਾਰਨਾ, ਫਿਰ ਔਖੇ ਹੋ ਜਾਂਗੇ, ਹਨਾ। ਦਮੂ ਕਹਿੰਦੀ ਉਹ ਕਿਉਂ ਨਹੀਂ ਲੈ ਕੇ ਆਏ, 2200 ਵਾਲਾ ਲੈ ਕੇ ਆਉਣਾ ਸੀ, 2200 ਵਾਲਾ ਲੈ ਕੇ ਆਉਣਾ ਸੀ। ਮੈਂ ਕਿਹਾ ਪੁੱਤ ਆਪਾਂ ਤਿੰਨ ਜਾਣੇ ਹੈਗੇ ਆ, ਬਹੁਤ ਆਪਾਂ ਨੂੰ ਮੁੱਕਦਾ ਨਹੀਂ ਦਮੂ, ਹੈ ਕਿ ਨਹੀਂ?
ਹੋਰ। ਸਹੀ ਗੱਲ ਹੈ।
ਹੁਣ ਜਦੋਂ ਦਮਨ ਨੇ ਦੇਖਿਆ, ਦਮਨ ਕਹਿੰਦੀ ਹਾਂ ਮੰਮਾ ਓਕੇ ਆ ਹੀਟਰ। ਤੇ ਤੁਸੀਂ ਵੀ ਦੱਸਿਓ ਕਿ ਸਾਡਾ ਰੂਮ ਹੀਟਰ ਕਿਵੇਂ ਆ। ਜਸਟ ਅਸੀਂ ਐਵੇਂ ਹੀ ਲਾਣਾ, ਜਿਵੇਂ ਥੋੜਾ ਚਿਰ ਕਮਰਾ ਗਰਮ ਕਰ ਲਿਆ, ਜਿਵੇਂ ਮੇਰਾ ਬੁਟੀਕ ਦਾ ਕੰਮ ਹੁੰਦਾ, ਮੈਂ ਉੱਥੇ ਬੈਠੀ ਪੈਰ ਠਰ ਜਾਂਦੇ ਨੇ, ਤੇ ਇਹ ਲਾ ਕੇ ਕਰ ਲਿਆ ਕਰਾਂਗੇ, ਹਨਾ।
ਹੂੰ।
ਤੇ
ਨਾਲੇ ਉਹ ਵੀ ਡਰਾਇੰਗ ਰੂਮ 'ਚ ਆਪਾਂ ਬਹਿੰਦੇ ਹਾਂ ਸੋਫੇ ਤੇ, ਉੱਥੇ ਬੈਠੇ ਰਹੋ, ਨਿੱਘ ਮਿਲੀ ਜਾਂਦਾ ਹੈ।
ਬੈਠ ਹਾਂ। ਹੂੰ।
ਨਾਲੇ ਰਸੋਈ 'ਚ ਜਦੋਂ ਰੋਟੀਆਂ ਪਕਾਉਂਦੇ ਹੁੰਦੇ ਆ।
ਰਸੋਈ 'ਚ ਤਾਂ ਚੱਲ ਸੇਕ ਲੱਗਦਾ, ਪੈਰਾਂ ਨੂੰ ਠੰਡ ਲੱਗਦੀ ਹੈ, ਹਨਾ।
ਹੂੰ, ਪੈਰਾਂ ਦੇ ਨੀਚੇ ਲਾ ਲੈਣਾ।
ਇੱਧਰ ਅਸੀਂ ਕੂਲਰ ਲਾ ਰੱਖਿਆ ਪਿੱਛੇ ਤੇ ਇੱਧਰ ਹੀਟਰ ਲਾ ਰੱਖਿਆ, ਨਾਲੇ ਠੰਡੇ ਵੀ ਰਹਿੰਦੇ ਆ, ਨਾਲੇ ਗਰਮ ਰਹਿੰਦੇ ਆ।
ਆਹੋ। ਗਰਮ ਰਹਿੰਦੇ।
ਫੋਨ ਆ ਗਿਆ ਭਾਈ ਜੀ। ਇੱਕ ਕਮੈਂਟ ਆਇਆ ਸੀ ਸਾਡੀ ਭੈਣ ਦਾ, ਉਹਨਾਂ ਦੀ ਆਈਡੀ ਹੈਗੀ ਜੀ ਪਰਮ, ਪਰਮ ਨਾਂ ਤੇ ਆਈਡੀ ਹੈ, ਤੇ ਉਹਨਾਂ ਦਾ ਅੱਜ ਹੈਗਾ ਬਰਥਡੇ। ਤੇ ਬਾਸੀ ਫੈਮਿਲੀ ਵੱਲੋਂ ਤੁਹਾਨੂੰ ਹੈਪੀ ਬਰਥਡੇ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰਹੋ। ਤੇ ਉਹਨਾਂ ਦੇ ਹਸਬੰਡ ਦਾ ਬਰਥਡੇ ਹੈ ਜੀ 15 ਤਰੀਕ ਦਾ, 15 ਦਸੰਬਰ ਦਾ, ਤੇ ਉਹਨਾਂ ਨੂੰ ਵੀ ਸਾਡੇ ਵੱਲੋਂ ਐਡਵਾਂਸ 'ਚ ਹੈਪੀ ਬਰਥਡੇ। ਖੁਸ਼ ਰਹੋ ਵੀਰੇ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ 'ਚ ਰਹਿਣ। ਤੇ ਬਹੁਤ ਵਧੀਆ ਲੱਗਦਾ ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ।